ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਵੱਖ-ਵੱਖ ਇੰਸਟੀਟਿਊਟ ਤੇ ਵੱਖ-ਵੱਖ ਥਾਵਾਂ ਤੇ ਆਈਆਂ ਨਵੀਆਂ jobs ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਕਿ ਬਾਬਾ ਫਰੀਦ University of Health Sciences Faridkot ਵਿਖੇ ਜਿਹੜੀਆਂ ਭਰਤੀਆਂ ਕੱਢੀਆਂ ਗਈਆਂ ਹਨ। Regional Centre Shri Goindwal Sahib University Institute of Nursing Jalalabad 'ਚ ਰੈਗੂਲਰ ਆਧਾਰ 'ਤੇ ਪ੍ਰੋਫੈਸਰ ਨਰਸਿੰਗ ਐਸਸੀ ਦੇ ਅਹੁਦਿਆਂ 'ਤੇ ਭਰਤੀ ਜਿਹੜੀ ਕੱਢੀ ਗਈ ਹੈ। ਜਿਹੜੇ ਚਾਹਵਾਨ ਉਮੀਦਵਾਰ ਹਨ, ਅਠਾਈ ਇੱਕ ਦੋ ਹਜ਼ਾਰ ਪੱਚੀ ਤੋਂ ਸਤਾਰਾਂ ਦੋ ਦੋ ਹਜ਼ਾਰ ਪੱਚੀ ਤੱਕ ਔਨਲਾਈਨ ਅਰਜ਼ੀਆਂ ਜਿਹੜੀਆਂ ਦੇ ਸਕਦੇ ਹਨ ਅਤੇ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਉੱਪਰ ਜਿਹੜੀ ਮਿਲ ਜਾਵੇਗੀ। ਤੇ ਨੈਕਸਟ ਗੱਲ ਕਰੀਏ ਦੋਸਤੋ, ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਆਦਮਪੁਰ ਜਲੰਧਰ ਵਿਖੇ ਜਿਹੜੀਆਂ ਭਰਤੀਆਂ ਕੱਢੀਆਂ ਗਈਆਂ ਹਨ। ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਜਿਹੜੀਆਂ ਇਹ ਭਰਤੀਆਂ ਆਈਆਂ ਹਨ ਤੇ ਉਮੀਦਵਾਰ ਨੂੰ ਉੱਕਾ ਪੁੱਕਾ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਾਨ ਭੇਟਾ ਦਿੱਤਾ ਜਾਵੇਗਾ। ਯੋਗਤਾ ਅਤੇ ਤਜਰਬੇ ਲਈ ਵੈਬਸਾਈਟ ਉੱਪਰ ਤੁਸੀਂ ਇਹਨਾਂ ਦੀ ਜਿਹੜੀ ਸਾਰੀ ਇਸ਼ਤਿਹਾਰ ਚੈੱਕ ਕਰ ਸਕਦੇ ਹੋ। ਅਤੇ ਜਿਹੜੇ ਚਾਹਵਾਨ ਉਮੀਦਵਾਰ ਹੋਣਗੇ, ਉਹ ਆਪਣੇ ਸਾਰਾ ਜਿਹੜਾ ਬਾਇਓਡਾਟਾ ਹੈ ਰਜਿਸਟਰਡ ਡਾਕ ਰਾਹੀਂ ਜਾਂ ਦਸਤੀ ਜਿਹੜਾ ਇਹਨਾਂ 'ਤੇ ਪੰਜ ਦੋ ਦੋ ਹਜ਼ਾਰ ਪੱਚੀ ਸ਼ਾਮ ਚਾਰ ਵਜੇ ਤੱਕ ਇਹਨਾਂ ਨੂੰ ਜਿਹੜਾ ਤੁਸੀਂ ਸਬਮਿਟ ਕਰਵਾਉਣਾ ਹੈ। ਇੰਟਰਵਿਊ ਅਤੇ ਵਿਅਕਤੀਤਵ ਜਾਂਚ ਮਿਤੀ ਸੱਤ ਦੋ ਦੋ ਹਜ਼ਾਰ ਪੱਚੀ ਨੂੰ ਸੰਸਥਾ ਵਿਖੇ ਸਵੇਰੇ ਦਸ ਵਜੇ ਸ਼ੁਰੂ ਹੋਵੇਗੀ। ਤਾਂ ਦੋਸਤੋ, ਤੁਸੀਂ ਜਿਹੜੇ ਵੀ ਕੈਂਡੀਡੇਟਸ ਚਾਹਵਾਨ ਹਨ, ਇਹਨਾਂ ਨੂੰ ਜਲਦ ਤੋਂ ਜਲਦ ਆਪਣਾ ਜਿਹੜਾ ਵੇਰਵਾ ਭੇਜ ਸਕਦੇ ਹਨ। ਅਤੇ ਤੁਸੀਂ ਜਿਹੜਾ ਅਸਾਮੀਆਂ ਦਾ ਵੇਰਵਾ ਤੁਸੀਂ ਥੱਲੇ ਦੇਖ ਸਕਦੇ ਹੋ ਕਿ ਕਿਹੜੀ ਅਸਾਮੀ ਵਾਸਤੇ ਕਿੰਨੀਆਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਹਨ। ਨੈਕਸਟ ਦੋਸਤੋ ਹੈਗਾ ਜੀ ਉਦਯੋਗਿਕ ਸਿਖਲਾਈ ਸੰਸਥਾ ਲੁਧਿਆਣਾ ਵਿਖੇ ਚੌਵੀ ਪੱਚੀ ਤੱਕ ਜਿਹੜਾ ਇਹਨਾਂ ਦੇ ਸੈਸ਼ਨ ਵਾਸਤੇ ਇਹਨਾਂ ਨੇ ਜਿਹੜੀਆਂ ਠੇਕੇ ਦੇ ਆਧਾਰ 'ਤੇ ਅਰਜ਼ੀਆਂ ਕੱਢੀਆਂ ਹਨ। ਉੱਕਾ ਪੁੱਕਾ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਾਨ ਭੇਟਾ ਦਿੱਤਾ ਜਾਵੇਗਾ। ਉਮੀਦਵਾਰ ਆਪਣੀ ਅਰਜ਼ੀ ਦਸਤੀ ਰਜਿਸਟਰਡ ਡਾਕ ਰਾਹੀਂ ਸੰਸਥਾ ਵਿਖੇ ਮਿਤੀ ਚਾਰ ਦੋ ਦੋ ਹਜ਼ਾਰ ਪੱਚੀ ਚਾ ਸ਼ਾਮ ਚਾਰ ਵਜੇ ਤੱਕ ਜਿਹੜੇ ਭੇਜ ਸਕਦੇ ਨੇ। ਇੰਟਰਵਿਊ ਮਿਤੀ ਛੇ ਦੋ ਦੋ ਹਜ਼ਾਰ ਪੱਚੀ ਨੂੰ ਸੰਸਥਾ ਵਿਖੇ ਗਿਆਰਾਂ ਵਜੇ ਸ਼ੁਰੂ ਹੋਵੇਗੀ। ਵਿੱਦਿਅਕ ਯੋਗਤਾ ਅਤੇ ਤਜਰਬਾ ਦੇ ਅਸਲੀ ਜਿਹੜੇ ਸਰਟੀਫਿਕੇਟ ਸਮੇਤ ਤਸਦੀਕਸ਼ੁਦਾ ਕਾਪੀਆਂ ਪੇਸ਼ ਕਰਨਾ ਜਿਹੜਾ ਲਾਜ਼ਮੀ ਹੋਵੇਗਾ। ਅਤੇ ਅਸਾਮੀਆਂ ਦੇ ਟਰੇਡ ਦੇ ਨਾਮ ਤੁਸੀਂ ਹੇਠਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਹਨਾਂ ਅਸਾਮੀਆਂ ਵਾਸਤੇ ਇਹਨਾਂ ਨੇ ਜਿਹੜੀਆਂ jobs ਕੱਢੀਆਂ ਹਨ। ਨੈਕਸਟ ਦੋਸਤੋ ਹੈਗੀ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਇਹਨਾਂ ਨੇ ਨਾਨ ਟੀਚਿੰਗ ਅਹੁਦਿਆਂ ਲਈ ਔਨਲਾਈਨ ਅਰਜ਼ੀਆਂ ਦਾ ਸੱਦਾ ਦਿੱਤਾ ਹੈ ਅਤੇ ਔਨਲਾਈਨ ਅਰਜ਼ੀਆਂ ਦੀ ਰਜਿਸਟ੍ਰੇਸ਼ਨ ਚੌਵੀ ਇੱਕ ਪੱਚੀ ਤੋਂ ਸ਼ੁਰੂ ਹੋਵੇਗੀ ਅਤੇ ਤੇਰ੍ਹਾਂ ਦੋ ਦੋ ਹਜ਼ਾਰ ਪੱਚੀ ਨੂੰ ਜਿਹੜੀ ਬੰਦ ਹੋਵੇਗੀ ਅਤੇ ਅੰਤਿਮ ਮਿਤੀ ਵੀਹ ਦੋ ਦੋ ਹਜ਼ਾਰ ਪੱਚੀ ਇਹ ਰੱਖੀ ਗਈ ਹੈ ਜਿਹੜੀਆਂ ਹਾਰਡ ਕਾਪੀਆਂ ਭੇਜਣ ਵਾਸਤੇ। ਤਾਂ ਦੋਸਤੋ, ਪੂਰੀ ਜਾਣਕਾਰੀ ਤੁਸੀਂ ਇਹਨਾਂ ਦੀ official website G N D U A C dot in 'ਤੇ ਜਾ ਕੇ ਲੈ ਸਕਦੇ ਹੋ। ਨੈਕਸਟ ਹੈਗਾ ਜੀ, ਦਫ਼ਤਰ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਅਫਸਰ ਫਰੀਦਕੋਟ ਵਿਖੇ ਜਿਹੜਾ ਇਹਨਾਂ ਨੇ ਭਰਤੀਆਂ ਕੱਢੀਆਂ ਹਨ ਅਤੇ ਜਿਹੜੀ ਇੱਕ ਸਹਾਇਕ ਪ੍ਰੋਫੈਸਰ ਘੱਟੋ ਘੱਟ ਯੋਗਤਾ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ M C A, M S C, I T, M Tech computer science ਦੀ ਅਸਾਮੀ ਗਿਆਰਾਂ ਮਹੀਨੇ ਠੇਕੇ ਦੇ ਆਧਾਰ 'ਤੇ ਜਿਹੜੀ ਭਰੀ ਜਾਵੇਗੀ। ਚਾਹਵਾਨ ਉਮੀਦਵਾਰ ਆਪਣੇ ਬਿਨੈ ਪੱਤਰ, ਦਸਤਾਵੇਜ਼, ਸਰਟੀਫਿਕੇਟਾਂ ਦੀਆਂ ਖੁਦ ਵੱਲੋਂ ਤਸਦੀਕ ਫੋਟੋ ਕਾਪੀਆਂ ਸਮੇਤ ਮਿਤੀ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵਜੇ ਤੱਕ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ, ਤਲਵੰਡੀ ਰੋਡ, ਫਰੀਦਕੋਟ ਵਿਖੇ ਜਮ੍ਹਾਂ ਕਰਵਾ ਸਕਦੇ ਨੇ ਅਤੇ ਟੈਸਟ ਅਤੇ ਇੰਟਰਵਿਊ ਦੀ ਮਿਤੀ ਤੁਹਾਨੂੰ ਬਾਅਦ ਵਿੱਚ ਇਹਨਾਂ ਵੱਲੋਂ ਜਿਹੜੀ ਸੂਚਿਤ ਕਰ ਦਿੱਤੀ ਜਾਵੇਗੀ। ਨੈਕਸਟ ਦੋਸਤੋ, ਰੇਲ ਕੋਚ ਫੈਕਟਰੀ ਕਪੂਰਥਲਾ ਵਿਖੇ ਜਿਹੜੀਆਂ ਭਰਤੀਆਂ ਕੱਢੀਆਂ ਗਈਆਂ ਹਨ, ਚੌਵੀ ਪੱਚੀ ਸੈਸ਼ਨ ਵਾਸਤੇ ਇਹਨਾਂ ਨੇ ਕਲਚਰਲ ਕੋਟਾ ਦੇ ਸਨਮੁਖ ਲੈਵਲ ਟੂ ਗ੍ਰੇਡ ਤਨਖਾਹ ਉੱਨੀ ਸੌ ਦੇ ਦੋ ਅਹੁਦਿਆਂ 'ਤੇ ਨਿਯੁਕਤੀ ਲਈ ਯੋਗ ਭਾਰਤੀ ਨਾਗਰਿਕਾਂ ਤੋਂ ਅਰਜ਼ੀ ਦਾ ਜਿਹੜਾ ਮੰਗ ਕੀਤੀ ਹੈ। ਅਰਜ਼ੀਆਂ ਦਾ ਸੱਦਾ ਦੇਣ ਦੀ ਅੰਤਿਮ ਮਿਤੀ ਬਾਈ ਦੋ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਰੱਖੀ ਹੈ ਅਤੇ ਇਹਨਾਂ ਦੀ official website R C F dot Indian railways dot G O V dot in 'ਤੇ ਜਾ ਕੇ ਤੁਸੀਂ ਇਹਨਾਂ ਦੀ ਜਿਹੜੀ ਸਾਰੀ ਜਾਣਕਾਰੀ ਲੈ ਸਕਦੇ ਹੋ। ਨੈਕਸਟ ਹੈ ਜੀ, ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਬਠਿੰਡਾ ਵਿਖੇ ਜਿਹੜੀ ਇੱਕ ਸੇਵਾਦਾਰ ਕਮ ਸਫਾਈ ਸੇਵਕ ਦੀ ਅਸਾਮੀ ਜਿਹੜੀ ਗਿਆਰਾਂ ਮਹੀਨੇ ਨਿਰੋਲ ਠੇਕੇ ਦੇ ਆਧਾਰ 'ਤੇ ਭਰੀ ਜਾਣੀ ਹੈ। ਯੋਗਤਾ ਤਜਰਬੇਕਾਰ ਉਮੀਦਵਾਰ ਅਤੇ ਸਾਬਕਾ ਸੈਨਿਕਾਂ ਨੂੰ ਜਿਹੜੀ ਪਹਿਲ ਦਿੱਤੀ ਜਾਵੇਗੀ। ਚਾਹਵਾਨ ਉਮੀਦਵਾਰ ਆਪਣੇ ਬਿਨੈ ਪੱਤਰ, ਦਸਤਾਵੇਜ਼, ਸਰਟੀਫਿਕੇਟਾਂ ਦੀਆਂ ਖੁਦ ਵੱਲੋਂ ਤਸਦੀਕਸ਼ੁਦਾ ਫੋਟੋ ਕਾਪੀਆਂ ਸਮੇਤ ਤੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵਜੇ ਤੱਕ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਬਠਿੰਡਾ ਵਿਖੇ ਜਮ੍ਹਾਂ ਕਰਵਾਉਣਗੇ। ਠੀਕ ਹੈ ਜੀ, ਟੈਸਟ ਇੰਟਰਵਿਊ ਦੀ ਪ੍ਰਕਿਰਿਆ ਸੰਬੰਧੀ ਦਫ਼ਤਰ ਵੱਲੋਂ ਟੈਲੀਫੋਨ ਰਾਹੀਂ ਤੁਹਾਨੂੰ ਜਿਹੜਾ ਸੂਚਿਤ ਕਰ ਦਿੱਤਾ ਜਾਵੇਗਾ। ਦੋਸਤੋ, ਇਹ ਸੀ ਵੱਖ ਵੱਖ ਥਾਵਾਂ 'ਤੇ ਆਈਆਂ ਜੋਬਸ ਬਾਰੇ ਜਾਣਕਾਰੀ। ਤਾਂ ਇਸੇ ਤਰ੍ਹਾਂ ਹੋਰਨਾਂ ਜੋਬਸ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਲਗਾਤਾਰ ਜੁੜੇ ਰਹੋ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.